ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਟਾਈਮ ਹੈਗਾ ਦੁਪਹਿਰ ਦੇ 2:30 ਵੱਜ ਚੁੱਕੇ ਨੇ ਤੇ ਇੱਥੇ ਦੁਪਹਿਰ ਦਾ ਖਾਣਾ ਦਾਣਾ ਹੋ ਰਿਹਾ ਹੈ। ਸਕੂਲੋਂ ਤਾਂ ਸਾਜਰੇ ਆ ਗਏ ਸੀਗੇ ਕਿਉਂਕਿ ਜੀ ਬੱਚਿਆਂ ਦੇ ਹੋ ਗਏ ਪੇਪਰ ਸਟਾਰਟ। ਅੱਜ ਇਹਨਾਂ ਦਾ ਫਸਟ ਪੇਪਰ ਸੀਗਾ ਤੇ 12 ਵਜੇ ਨੂੰ ਘਰੇ ਆ ਗਏ ਸੀਗੇ। ਉਸ ਟਾਈਮ ਫਿਰ ਮੈਂ ਇਹਨਾਂ ਨੂੰ ਚਾਹ ਦੇਤੀ ਸੀਗੀ, ਕਿਉਂਕਿ 12 ਵਜੇ ਫਿਰ ਮੈਂ ਵੀ ਆਰਾਮ ਕਰਨਾ ਸੀਗਾ। ਮੈਂ ਕਿਹਾ ਵੀ ਚਲੋ ਜਦੋਂ ਉੱਠੂੰਗੀ ਵੀ ਉਸ ਤੋਂ ਬਾਅਦ ਤੁਹਾਨੂੰ ਬਣਾ ਕੇ ਦੇ ਦੂੰਗੀ। ਇਹ ਮੰਗ ਰਹੇ ਸੀਗੇ ਅੱਜ ਚੌਲ ਤੇ ਹੁਣ ਮੈਂ ਇਹਨਾਂ ਨੂੰ ਚੌਲ ਬਣਾ ਕੇ ਦਿੱਤੇ ਨੇ, ਚੌਲ ਖਾ ਰਹੇ ਨੇ। ਬਾਕੀ ਸਹਿਜਪ੍ਰੀਤ ਨੇ ਹੁਣ ਟਿਊਸ਼ਨ ਤੇ ਵੀ ਜਾਣਾ, ਉਹ ਤਾਂ ਕਰਕੇ ਫਿਰ ਹੁਣ ਫਟਾਫਟ ਚੌਲ ਖਾ ਰਹੇ ਨੇ। ਲੇਟ ਹੋਣਾ ਕਹਿੰਦਾ ਮੰਮੀ ਮੈਂ। ਤੇ ਬਸ ਆਉਂਦਿਆਂ ਨੇ ਜਿਹੜਾ ਮੈਂ ਸਮਾਰਦੀ ਇਹਨਾਂ ਦੇ ਗਿਆਂ ਤੋਂ ਬਾਅਦ ਆਉਂਦੇ ਹੀ ਫੇਰ ਗਾਹ ਪਾ ਦਿੰਦੇ ਨੇ। ਚਾਦਰ ਸਾਡੀ ਇੱਦਾਂ ਇਕੱਠੀ ਦੀ ਇਕੱਠੀ ਹੋ ਰਹਿੰਦੀ ਆ ਜਦੋਂ ਇਹ ਆ ਜਾਂਦੇ ਨੇ। ਮੈਂ ਕਿ ਜਿੰਨੀ ਵਾਰ ਮਰਜ਼ੀ ਵਿਛਾ ਲਾਂ, ਇਹਨਾਂ ਨੇ ਇਕੱਠੀ ਕਰਨੀ ਓ ਕਰਨੀ ਆ। ਪਤਾ ਨਹੀਂ ਕੀ ਆਦਤ ਆ ਇਹਨਾਂ ਨੂੰ। ਤੇ ਹੈਲੋ ਕਰੋ, ਮਿਲੋ ਜਸਕਰਨ ਨੂੰ। ਜਸਕਰਨ ਹੈਲੋ ਕਰ। ਹੈ ਜਸਕਰਨ ਲਾਈ ਬੈਠਾ ਐਨਕਾਂ, ਇਹਦੀ ਅੱਖ ਦੁਖਦੀ ਆ। ਕਹਿੰਦਾ ਮੰਮੀ ਮੈਂ ਐਨਕਾਂ ਲਾਉਣੀਆਂ ਨੇ, ਵੀ ਨਹੀਂ ਕਹਿੰਦਾ ਤੁਹਾਨੂੰ ਵੀ ਹੋ ਜਾਣੀ ਆ।
ਅੱਖਾਂ ਸੁੱਜ ਹੋਈਆਂ ਨੇ।
ਅੱਖਾਂ ਸੁੱਜ ਗਈਆਂ ਇਹਦੀਆਂ। ਤੇ ਉੱਥੇ ਬੱਚੇ ਵੀ ਅੱਧੇ ਸਕੂਲ 'ਚ ਕਹਿੰਦਾ ਵੀ ਅੱਜ ਐਨਕ ਲਾ ਕੇ ਆਏ ਸੀ, ਕਹਿੰਦਾ ਉਹਦੀ ਵੀ ਅੱਖ ਸੁੱਜੀ ਹੋਈ ਸੀਗੀ, ਤਾਂ ਕਰਕੇ ਐਨਕਾਂ ਲਾਈ ਬੈਠਾ ਇਹ। ਇੱਧਰ ਬੈਠਾ ਸਹਿਜਪ੍ਰੀਤ ਦਾ ਹੈਲੋ।
ਹੈਲੋ।
ਇਹਦਾ ਵੀ ਅੱਜ ਸੀਗਾ ਸਾਇੰਸ ਦਾ ਪੇਪਰ, ਕੱਲ੍ਹ ਨੂੰ ਹੈਗਾ ਇਹਦਾ ਪੰਜਾਬੀ ਦਾ।
ਮੇਰਾ ਵੀ।
ਤੇ ਇਹਦਾ ਅੱਜ ਮੈਥ ਦਾ ਸੀਗਾ ਤੇ ਕੱਲ੍ਹ ਨੂੰ ਇਹਦਾ ਪੇਪਰ ਹੈ ਨਹੀਂਗਾ। ਹੁਣ ਡਿਊਟੀ ਹੋਰ ਵੱਧ ਗਈ ਆਪਣੀ।
ਫਿਰ ਪਰਸੋਂ ਨੂੰ ਪੇਪਰ।
ਹੁਣ ਇਹਨਾਂ ਨੂੰ ਪੇਪਰਾਂ ਦੀ ਤਿਆਰੀ ਵੀ ਕਰਾਉਣੀ ਪੈਂਦੀ ਆ। ਤੇ ਬਸ ਹੁਣ ਮੈਂ ਇਹਨਾਂ ਦੇ ਗਏ ਗਏ ਕੰਮ ਨਿਬੇੜ ਲਾਂ ਜਿਹੜੇ ਹੁੰਦੇ ਨੇ। ਮੈਂ ਧੋਣੇ ਸੀਗੇ ਅੱਜ ਹੁਣ ਕੱਪੜੇ, ਕੱਲ੍ਹ ਨਹੀਂ ਧੋਤੇ ਹੈਗੇ, ਪਰਸੋਂ ਧੋਤੇ ਸੀਗੇ, ਉਹਨਾਂ ਦੀ ਤਹਿ ਮਾਰਨੇ ਵਾਲੇ ਪਈਆਂ ਨੇ, ਉਹ ਵੀ ਮਾਰਦੇ ਆਪਾਂ। ਤੇ ਬਣੇ ਰਹੋ ਬਲੌਗ ਦੇ ਨਾਲ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕੀ ਕੀ ਕੰਮ ਕਰਦੇ ਹਾਂ। ਤੇ ਹੁਣ ਲਾਈਟ ਨਹੀਂ ਗੀ ਸਾਡੇ, 12 ਵਜੇ ਦੀ ਲਾਈਟ ਭੱਜੀ ਹੋਈ ਆ, ਮੁੜ ਕੇ ਆਈ ਨਹੀਂ ਗੀ। ਹੁਣ ਦੇਖਦੇ ਹਾਂ ਕਦੋਂ ਆਉਂਦੀ ਆ, ਉਦੋਂ ਮਸ਼ੀਨ ਲਾਉਂਗੀ ਜਦੋਂ ਆਊਗੀ। ਫਿਰ ਵਿੱਚ ਨੂੰ ਹਾਲੇ ਮੈਂ ਲੈ ਕੇ ਆਉਣੀ ਆ ਦਵਾਈ। ਮੇਰਾ ਹੱਥ ਦੇਖੋ, ਹੱਥ ਨੇ ਮੇਰਾ ਇੰਨਾ ਦੁਖੀ ਕਰੇ ਪਏ ਨੇ ਮੈਨੂੰ। ਪਿਛਲੇ ਸਾਲ ਮੇਰੇ ਆਹ ਹੱਥ ਤੇ ਸੀਗਾ ਜ਼ਖਮ ਐਡਾ ਬੜਾ, ਜਿਹੜੇ ਪਿਛਲੇ ਪਹਿਲੇ ਵਿਊਵਰ ਨੇ ਜੁੜੇ ਹੋਏ ਉਹਨਾਂ ਨੂੰ ਤਾਂ ਪਤਾ ਹੈ। ਤੇ ਐਤਕੀ ਇੱਧਰ ਹੋ ਗਿਆ। ਹੁਣ ਇਹਦੇ ਟੀਕੇ ਲੱਗ ਰਹੇ ਨੇ 5। ਮੈਂ ਰੋਜ਼ ਜਾਂਦੀ ਹਾਂ, ਅੱਜ ਤੀਸਰਾ ਟੀਕਾ ਏ। 5 ਟੀਕੇ ਲਵਾਉਣੇ ਨੇ, ਬਹੁਤ ਔਖੇ ਨੇ ਜੀ ਟੀਕੇ ਲਵਾਉਣੇ।
ਦੋ ਰਹਿ ਗਏ ਹਨਾ।
ਹੋਰ ਟੀਕੇ ਲਵਾਉਂਦੇ ਆ ਨਾਲੇ ਫਿਰ ਗੋਲੀਆਂ ਦਿੰਦਾ ਹੈ ਉਹ। ਫਿਰ ਉਹਨੇ ਕਿਹਾ ਵੀ ਇਨਫੈਕਸ਼ਨ ਤੋਂ ਵੀ ਬਚਾਉਣਾ। ਫਿਰ ਮੈਂ ਗਲਵਜ਼ ਲੈ ਆਈ ਸੀ, ਜਿਵੇਂ ਕੱਪੜੇ ਵਗੈਰਾ ਧੋਣੇ ਨੇ ਜਾਂ ਭਾਂਡੇ ਵਗੈਰਾ ਮਾਂਜਣੇ ਨੇ, ਉਦੋਂ ਮੈਂ ਪਾ ਲੈਂਦੀ ਹੁੰਦੀ ਹਾਂ, ਨਹੀਂ ਫਿਰ ਇਹ ਜ਼ਖਮ ਵਧੀ ਜਾਂਦਾ, ਪਤਾ ਨਹੀਂ ਕੀ ਹੋ ਜਾਂਦਾ।
ਮੈਂ ਵੀ ਦਿਖਾ ਦੋ।
ਮੇਰੇ ਤਾਂ ਹਰੇਕ ਸਾਲ ਹੋ ਜਾਂਦਾ, ਬਹੁਤ ਔਖੀ ਹਾਂ ਮੈਂ ਇਹ ਜ਼ਖਮ ਤੋਂ, ਕੰਮ ਕਰਨਾ ਵੀ ਔਖਾ ਹੋਇਆ ਪਿਆ। ਵੈਸੇ ਹੁਣ ਮੈਨੂੰ ਲੱਗਦਾ ਵੀ ਟੀਕਿਆਂ ਨਾਲ ਮੋੜ ਪੈ ਗਿਆ। ਦੇਖੋ, ਹਾਲੇ ਤਾਂ 3 ਟੀਕੇ ਹੋਰ ਰਹਿੰਦੇ ਨੇ। ਰੋਜ਼ 500 ਦਾ ਨੋਟ ਖੁੱਲ ਜਾਂਦਾ, ਇੰਨੇ ਮਹਿੰਗੇ ਟੀਕੇ ਨੇ।
ਤਿੰਨ ਨਹੀਂ, ਦੋ ਦੋ।
ਤੇ ਚਲੋ ਜੀ, ਕਰੀਏ ਕੰਮ ਕਾਰ, ਫਿਰ ਮਿਲਦੇ ਤੁਹਾਨੂੰ ਨਾਲ ਦੀ ਨਾਲ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਇੱਥੇ ਮੈਂ ਜਵਾਕਾਂ ਨੂੰ ਚੌਲ ਵਗੈਰਾ ਖਿਲਾਉਣ ਤੋਂ ਬਾਅਦ ਤੇ ਸਹਿਜਪ੍ਰੀਤ ਚਲੇ ਗਿਆ ਸੀ ਟਿਊਸ਼ਨ, ਉਸ ਤੋਂ ਬਾਅਦ ਲੱਗ ਗਈ ਸੀਗੀ ਟੈਹਾਂ ਮਾਰਨ।
ਹਾਂ, ਤਹਾਂ ਮਾਰਦੀ ਤਹਾਂ
ਤੇ ਬਾਹਰ ਹੀ ਪਏ ਸੀਗੇ ਕੱਪੜੇ ਮੰਜੇ 'ਤੇ, ਇੱਥੇ ਬੈਠ ਕੇ ਮਾਰ ਲਾਂਗੇ, ਕਿਉਂਕਿ ਜੀ ਅੰਦਰ ਫਿਰ ਥੋੜ੍ਹੀ ਜਿਹੀ ਉਹ ਸੀ ਮੈਨੂੰ ਅੰਦਰ ਲਿਜਾਣਾ।
ਤਹਾਂ।
ਮੈਂ ਕਿਹਾ ਵੀ ਅੰਦਰ ਕਾਹਨੂੰ ਲੈ ਕੇ ਜਾਣੇ ਨੇ, ਇੱਥੇ ਪਏ ਨੇ, ਹੁਣ ਇੱਥੇ ਹੀ ਮਾਰ ਲੈਂਦੀ ਹਾਂ ਟੈਹਾਂ। ਇੱਕ ਟੈਹੇ ਨੇ ਜਿਹੜੀਆਂ ਮਾਰਨੀਆਂ ਔਖੀਆਂ ਲੱਗਦੀਆਂ ਨੇ, ਕੱਪੜੇ ਸਮੇਟਣੇ ਬਹੁਤ ਔਖੇ ਲੱਗਦੇ ਨੇ ਜੀ। ਬਾਕੀ ਅਗਲਾ ਸਾਰਾ ਕੰਮ ਕਰੀ ਜਾਂਦਾ ਹੈ, ਕਿਉਂਕਿ ਜੀ ਇੱਕ ਤਾਂ ਕੱਪੜੇ ਸਮੇਟਣ ਨੂੰ ਟਾਈਮ ਬਹੁਤ ਲੱਗ ਜਾਂਦਾ, ਬੈਠ ਕੇ ਕਰਨਾ ਕਾਫੀ ਟਾਈਮ ਲੱਗ ਜਾਂਦਾ ਕੱਪੜੇ ਸਮੇਟਣ ਨੂੰ। ਅਤੇ ਮੈਂ ਅੱਜ ਫਿਰ ਮਸ਼ੀਨ ਲਾਉਣੀ ਸੀਗੀ, ਜਿਵੇਂ ਕਿ ਤੁਹਾਨੂੰ ਦੱਸਿਆ, ਪਰ ਲਾਈਟ ਨਹੀਂ ਸੀਗੀ।
ਬੋਤਲ ਤਾਂ ਹੁਣ ਭਰੀ ਹੈ, ਪਾਣੀ ਹੈ ਨਹੀਂ ਇਹ ਚ।
ਮੈਨੂੰ ਐਂ ਸੀਗਾ ਵੀ ਲਾਈਟ ਆ ਜਾਵੇ, ਚੱਲ ਮੈਂ ਮਸ਼ੀਨ ਲਾ ਦਾਂ, ਉਸ ਤੋਂ ਬਾਅਦ ਫਿਰ ਮੈਂ ਵੀ ਦਵਾਈ ਲੈਣ ਵੀ ਜਾਣਾ ਵੀ ਨਾਲੇ ਦਵਾਈ ਲਿਆਉਂਗੀ, ਫਿਰ ਦਾਲ ਵੀ ਧਰਨੀ ਸੀਗੀ।
ਡੋਲੂ ਵਾਲਾ ਲੈ ਕੌਲੇ ਵਾਲਾ। ਪਾਣੀ ਤਾਂ ਫੇਰ ਰੱਖਣਾ ਪੈ ਜਾ ਕਰਨਾ।
ਅੱਜ ਹਾਲੇ ਕੁਛ ਨਹੀਂ ਬਣਾਇਆ ਸੀਗਾ।
ਲਾਈਟ ਨੇ ਇੰਨਾ ਬੁਰਾ ਹਾਲ ਕਰਤਾ ਅੱਜ ਤਾਂ।
ਅਤੇ ਉਹ ਮੈਨੂੰ ਐਂ ਸੀਗਾ ਵੀ ਜੇ ਤਾਂ ਕੁੱਕਰ 'ਚ ਧਰਨੀ ਹੁੰਦੀ ਫਿਰ ਤਾਂ ਮੈਂ ਚਲੋ ਧਰ ਕੇ ਵੀ ਚਲੇ ਜਾਂਦੀ, ਵੀ ਬਾਅਦ ਚਲੋ ਹੈ ਨਾ ਸੀਟੀਆਂ ਲੱਗੀ ਜਾਂਦੀਆਂ।
ਮੋਟਰ ਵਾਲੀ ਲਾਈਟ ਆਈ ਹੋਈ ਮੈਨੂੰ ਲੱਗਦਾ।
ਪਰ ਜੀ ਦਾਲ ਬਣਾਉਣੀ ਆਪਾਂ ਨੇ ਚੁੱਲ੍ਹੇ 'ਤੇ, ਚੁੱਲ੍ਹੇ 'ਤੇ ਬਣਾਵਾਂਗੇ ਦਾਲ।
ਲਾਈਟ ਚੱਲਦੀ ਹੈ।
ਕੁੱਕਰ 'ਚ ਤਾਂ ਛੇਤੀ ਬਣ ਜਾਂਦੀ ਹੈ, ਛੇਤੀ ਗਲ ਜੇ ਜਾਂਦੀ ਹੈ, ਬਣਦੀ ਤਾਂ ਕਾਹਨੂੰ ਆ, ਗਲੇ ਜਾਂਦੀ ਹੈ ਹੈ ਨਾ ਜਦੋਂ ਸੀਟੀਆਂ ਲੱਗਦੀਆਂ ਨੇ।
ਤਾਂ ਹੀ ਕਹਿੰਦੀ ਮੈਂ, ਤਾਂ ਹੀ ਨਹੀਂ ਆਈ ਹੋਣੀ। ਜਮਾਂ ਹੀ ਗੁੰਮ ਹੋਇਆ ਪਿਆ ਹੈ।
ਪਰ ਜਿਹੜੀ ਚੁੱਲ੍ਹੇ 'ਤੇ ਦਾਲ ਬਣਾਉਂਦੇ ਹਾਂ ਆਪਾਂ, ਹੌਲੀ ਹੌਲੀ ਰਿੱਝ ਰਿੱਝ ਕੇ ਬਣਨੀ ਆ, ਉਹ ਬਹੁਤ ਵਧੀਆ ਬਣਦੀ ਆ।
ਭੂਰਾ ਨਹੀਂ ਲੱਗਣ
ਅਤੇ ਕਾਫੀ ਟਾਈਮ ਲੱਗ ਜਾਂਦਾ ਚੁੱਲ੍ਹੇ 'ਤੇ ਦਾਲ ਬਣਨ ਨੂੰ, ਖੁੱਲ੍ਹੇ ਪਤੀਲੇ ਦੇ ਵਿੱਚ।
ਦੁਬਾਰਾ ਤੋਂ ਗਰਮੀ ਹੋ ਗਈ।
ਅਤੇ ਉਹ ਫਿਰ ਮੈਂ ਉਹ ਵੀ ਧਰਨੀ ਸੀਗੀ, ਤਾਂ ਮੈਂ ਕਿਹਾ ਵੀ ਚੱਲ ਪਹਿਲਾਂ ਹੁਣ ਕੱਪੜੇ ਸਮੇਟਦਾ। ਅਤੇ ਗਰਮੀ ਜੀ ਫੇਰ ਬਹੁਤ ਜ਼ਿਆਦਾ ਹੋ ਗਈ, ਇੰਨਾ ਜ਼ਿਆਦਾ ਵੱਟ ਪੈਣ ਲੱਗ ਗਿਆ ਅਤੇ ਟੈਂਪਰੇਚਰ ਫੇਰ ਆਪਣਾ 38 ਡਿਗਰੀ 'ਤੇ ਪਹੁੰਚਿਆ ਪਿਆ ਏ, ਇੰਨਾ ਜ਼ਿਆਦਾ ਹੋਇਆ ਪਿਆ, ਗੁੰਮਸ ਜਿਹੀ ਬਣੀ ਪਈ ਆ, ਨਾ ਕਿਤੇ ਹਵਾ ਚੱਲਦੀ ਆ ਨਾ ਵਾਸਤਾ।
ਜੇ ਲਾਈਟ ਹੁੰਦੀ ਚੱਲ ਮੈਸਾਂ ਤੇ ਪਾਣੀ ਪਾ ਦਿੰਦੇ। ਹੁਣ ਲਾਈਟ ਵੀ ਹੈ ਨਹੀਂ, ਸੌਂ ਬੈਠੀ। ਹੈਗੀ ਤਾਂ ਵਾਲਾ।
ਅਤੇ ਮੈਂ ਜਦੋਂ ਨਾ ਥੱਲੇ ਗਈ, ਪਸ਼ੂ ਦੇਖੇ ਇੰਨੇ ਹੌਂਕਦੇ ਨੇ, ਅਤੇ ਚਲੋ ਮੈਸਾਂ ਦਾ ਤਾਂ ਸਰ ਜਾਂਦਾ, ਗਾਇਆਂ ਵਾਲੀਆਂ ਹੌਂਕ ਰਹੀਆਂ ਸੀਗੀਆਂ। ਮੈਂ ਇੱਥੇ ਉਹੀ ਕਹਿ ਰਹੀ ਸੀ, ਮੈਂ ਕਿਹਾ ਜੇ ਲਾਈਟ ਹੁੰਦੀ ਹੈ ਨਾ ਵੀ ਚਲੋ ਉਹਨਾਂ 'ਤੇ ਪਾਣੀ ਪਾ ਦਿੰਦੇ ਠੰਡਾ ਚਲਾ ਕੇ। ਅੱਜ ਲਾਈਟ ਵੀ ਨਹੀਂ ਸੀਗੀ, ਪਤਾ ਨਹੀਂ 12 ਵਜੇ ਤੱਕ ਕੱਟ ਲੱਗਿਆ ਹੋਇਆ, ਪਤਾ ਨਹੀਂ ਕੀ ਗੱਲ ਹਾਲੇ ਤੱਕ ਨਹੀਂ ਛੱਡੀ ਹੈਗੀ। ਪਤਾ ਨਹੀਂ ਏਸੀ ਦੁਬਾਰਾ ਚੱਲਣ ਲੱਗ ਗਏ। ਇਹਦਾ ਪਾਪਾ ਤਾਂ ਕਹਿੰਦਾ ਹੁੰਦਾ, ਕਹਿੰਦਾ ਏਸੀ ਚੱਲ ਪਏ ਲੋਕਾਂ ਦੇ ਵੀ ਗ੍ਰਿਡ ਗਰਮ ਹੋ ਜਾਂਦਾ ਸ਼ਾਇਦ, ਤਾਂ ਕਰਕੇ ਲਾਈਟ ਕੱਟ ਲੈਂਦੇ ਨੇ।
ਬਹੁਤ ਜ਼ਿਆਦਾ ਗਰਮੀ
ਅਤੇ ਬਹੁਤ ਜ਼ਿਆਦਾ ਗਰਮੀ ਹੋਈ ਪਈ ਆ ਜੀ ਫੇਰ, ਅਤੇ ਹਵਾ ਵੀ ਨਹੀਂ ਕਿਧਰੇ ਪਾਸੇ ਚੱਲਦੀ ਹੈਗੀ। ਅਤੇ ਚਲੋ ਜੀ ਆਪਾਂ ਹੁਣ ਇੱਥੇ ਟਹਿ ਮਾਰ ਦਈਏ, ਫਿਰ ਉਸ ਤੋਂ ਬਾਅਦ ਸਹਿਜਪ੍ਰੀਤ ਨੂੰ ਉਡੀਕੂੰਗੀ, 4 ਕੁ ਵਜੇ ਆਊਗਾ ਸਹਿਜਪ੍ਰੀਤ ਅਤੇ ਉਹਦੇ ਨਾਲ ਜਾਣਾ ਸੀਗਾ ਫਿਰ ਮੈਂ ਟੀਕਾ ਲਵਾਉਣ। ਰੋਜ਼ ਜਾਣਾ ਪੈਂਦਾ, ਇੰਨਾ ਔਖਾ ਲੱਗਦਾ ਘਰ ਦੇ ਕੰਮ ਛੱਡ ਕੇ ਜਾਣਾ, ਕਾਫੀ ਟਾਈਮ ਫੁੱਟ ਜਾਂਦਾ ਟੀਕਾ ਲਵਾਉਣ ਜਾਣ ਨੂੰ ਅਤੇ ਬਹੁਤ ਔਖਾ ਜੀ ਟੀਕੇ ਲਵਾਉਣੇ। 5 ਟੀਕੇ ਲਵਾਉਣੇ ਨੇ ਅਤੇ ਮੇਰੇ ਹੱਥ ਦਾ ਬੁਰਾ ਹਾਲ ਹੋਇਆ ਪਿਆ, ਜ਼ਖਮ ਕਾਫੀ ਪੱਕ ਗਿਆ। ਇੱਕ ਛੋਟੀ ਜਿਹੀ ਫਿਣਸੀ ਹੋਈ ਸੀਗੀ, ਛੋਟੀ ਜਿਹੀ ਫਿਣਸੀ ਤੋਂ ਨਾ ਪਤਾ ਨਹੀਂ ਕੀ ਉਹ ਜ਼ਖਮ ਜਿਹਾ ਬਣ ਗਿਆ, ਉਹ ਗਾਹਾਂ ਦੀ ਗਾਹਾਂ ਨਾ ਗੋਲ ਗੋਲ ਜਿਹਾ ਹੋਈ ਜਾਂਦਾ, ਗਾਹਾਂ ਦੀ ਗਾਹਾਂ ਖਾਈ ਜਾਂਦਾ ਸੀ ਮਾਸ ਨੂੰ, ਮਤਲਬ ਮਾਸ ਹੀ ਲਹੀ ਜਾਂਦਾ ਤੀ, ਇੰਨਾ ਜ਼ਿਆਦਾ ਹੋ ਗਿਆ ਸੀਗਾ ਘੇਰਾ ਜਿਹਾ। ਅਤੇ ਉਹ ਕਹਿੰਦਾ ਵੀ ਹੁਣ ਇਹਦੇ ਟੀਕੇ ਲੱਗਣਗੇ, ਵੀ ਪੱਕ ਗਿਆ ਇਹ ਜ਼ਖਮ, ਤਾਂ ਕਰਕੇ ਡਾਕਟਰ ਫਿਰ ਹੁਣ ਟੀਕੇ ਲਾ ਰਿਹਾ ਹੈ ਅਤੇ ਰੋਜ਼ ਦੀ ਰੋਜ਼ ਜਾਣਾ ਪੈਂਦਾ ਹੈ। ਬਸ ਜੀ ਅੱਜ ਤੀਸਰਾ ਟੀਕਾ ਸੀਗਾ, ਅੱਜ ਤੋਂ ਬਾਅਦ 2 ਟੀਕੇ ਹੋਰ ਰਹਿੰਦੇ ਨੇ। ਅਤੇ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਛੇਤੀ ਛੇਤੀ ਆਰਾਮ ਆ ਜਾਵੇ। ਬਹੁਤ ਔਖਾ ਜੀ ਹੱਥ ਦਾ ਕੰਮ ਆ ਅਤੇ ਫਿਰ ਕੰਮ ਕਰਨਾ ਵੀ ਬਹੁਤ ਔਖਾ ਲੱਗਦਾ ਹੈ। ਅਤੇ ਚਲੋ ਮੈਂ ਗਲਵਸ ਤਾਂ ਪਾ ਲੈਂਦੀ ਹੁੰਦੀ ਹਾਂ, ਬਹੁਤ ਔਖੇ ਲੱਗਦੇ ਨੇ ਪਾਉਣੇ, ਭਾਂਡੇ ਵਗੈਰਾ ਨੂੰ ਪਾਉਂਦੀ ਹਾਂ ਅਤੇ ਜਾਂ ਫਿਰ ਜਾਂ ਕੱਪੜੇ ਧੋਣੇ ਜਾਂ ਪਾਉਂਦੀ ਹਾਂ। ਅਤੇ ਧਾਰਾਂ ਮੈਂ ਇੱਦਾਂ ਹੀ ਚੋ ਲੈਂਦੀ ਹਾਂ, ਧਾਰਾਂ ਨੂੰ ਵੀ ਕਿਹਾ ਸੀਗਾ ਉਹਨੇ ਤਾਂ। ਦੇਖੋ ਜੀ ਮੌਸਮ ਦਾ ਕਿੰਨਾ ਬੁਰਾ ਹਾਲ ਅੱਜ, ਗੁੰਮ ਹੋਇਆ ਪਿਆ, ਭੋਰਾ ਵੀ ਨਹੀਂ ਪੱਤਾ ਹਿੱਲਦਾ ਹੈਗਾ, ਇੰਨਾ ਬੁਰਾ ਹਾਲ ਹੋਇਆ ਪਿਆ। ਅੱਜ ਤਾਂ ਦੁਬਾਰਾ ਤੋਂ ਫੇਰ ਗਰਮੀ ਹੋਈ ਪਈ ਆ, ਹੁਣ ਕਈ ਦਿਨ ਹੋ ਗਏ ਇੰਨੀ ਜ਼ਿਆਦਾ ਗਰਮੀ ਫੇਰ ਹੋ ਗਈ ਆ ਬਹੁਤ। ਹੁਣ ਲਾਈਟ ਆਈ ਆ, ਦੇਖੋ ਇਹਨਾਂ ਦੀਆਂ ਗਾਵਾਂ ਵੀ ਕਿਵੇਂ ਹੌਂਕਦੀਆਂ ਨੇ, ਉਹ ਦੇਖੋ ਪਰਟ ਕੇ ਕਿੰਨਾ ਹੌਂਕਦੀ ਆ।
ਬੱਦਲ ਬਹੁਤ ਆ ਉਹ।
ਹੁਣ ਲਾਈਟ ਆਈ ਆ, ਹੁਣ ਚੱਲੇ ਆ ਪੱਖੇ।
ਓਏ ਹੋਏ ਹੋਏ।
ਖੱਬਲ ਆਪਾਂ ਵੱਟ ਜੀ ਤੋਂ ਵੱਢ, ਆਹ ਖੱਬਲ ਆਪਾਂ ਵੱਟ ਜੀ ਤੋਂ ਵੱਢ ਲੈਂਦੇ ਨੇ, ਪਸ਼ੂਆਂ ਨੂੰ ਪਾ ਦਿੰਦੇ ਨੇ। ਬਹੁਤ ਵਧੀਆ ਇਹਨਾਂ ਨਾਲ ਫੈਂਟ ਫੂੰਟ ਬਹੁਤ ਵਧੀਆ ਦਿੰਦੇ ਨੇ ਖੱਬਲ ਨਾਲ। ਇੱਧਰ ਦੇਖੋ ਆਪਣਾ ਸ਼ੇਲਾ ਵੀ ਕਿਵੇਂ ਹੌਂਕਣ ਲੱਗਿਆ ਪਿਆ, ਬਹੁਤ ਔਖਾ ਹੋ ਗਿਆ ਜੀ,
ਨਹਾਉਂਦੇ ਵੀ ਨਹੀਂ, ਨਹਾਉਂਦੇ ਆ ਭੱਜ ਲੈਂਦੇ।
ਗਰਮੀ ਬਹੁਤ ਜ਼ਿਆਦਾ ਹੋ ਗਈ। ਜੱਸੂ ਔਕਣੇ ਕਰੀ ਜਿਕਣ ਤੇਰੇ ਨਾਲ ਪੈਂਦਾ ਹੁੰਦਾ, ਮਾਰਦਾ ਬਹੁਤ ਆ ਇਹ।
ਕਦੇ ਕਦੇ ਪੈਂਦਾ।
ਜੱਸੂ ਜਾਂਦਾ ਇਹਨੂੰ ਛੇੜਦਾ ਨਾ, ਫਿਰ ਮਾਰਨ ਪੈਂਦਾ। ਦੇਖੀ ਜੱਸੂ ਛੇੜ ਕੇ, ਇਹ ਹਾਲੇ ਨਹੀਂ ਆਇਆ, ਉੱਥੇ ਆਉਂਦਾ ਹੁੰਦਾ ਰੱਸੀ ਕੋਲ, ਰੱਸੀ ਖੁੱਲੀ ਹੁੰਦੀ ਹੈ ਨਾ, ਫੇਰ ਐ ਖੜਾ ਹੋ ਕੇ ਆਉਂਦਾ ਮਾਰਨ।
ਉਹਦੇ ਉੱਥੇ ਰੱਸੀ ਬੜੀ ਹੈ।
ਦੇਖੋ ਆਪਣੀ ਗੈਂ ਵੀ ਹੌਂਕਦੀ ਆ। ਹੁਣ ਲਾਈਟ ਆ ਗਈ, ਪਾਣੀ ਪਾ ਦਿੰਦੇ ਆ ਮੈਂ ਕਹਿੰਦੀ ਇਹਨਾਂ ਤੇ ਮਾੜਾ ਜਿਹਾ। ਨਹੀਂ ਮਾੜਾ ਟੈਂਪਰੇਚਰ ਜਿਹਾ ਸਹੀ ਹੋ ਜਾਣ ਦੇ। ਹੁਣ ਪੱਖੇ ਮਾੜੇ ਤੇਜ਼ ਹੋਣੇ ਨੇ, ਇਨਵਰਟਰ ਤੇ ਘੱਟ ਚੱਲਦੇ ਸੀ ਨਾ। ਮੋਟਰ ਚਲਾ ਕੇ ਫੇਰ ਪਾਉਂਦੇ, ਰੁਕ ਜਾ ਪੁੱਤ, ਮੋਟਰ ਚਲਾ ਕੇ ਪਾਉਂਦੇ ਆ।
ਮੈਂ ਪਾਣੀ ਨਾ।
ਹੁਣ ਤਾਂ ਨਾ ਸੰਨੀ ਪਾਉਣੀ ਆ ਸੱਚ, ਸੰਨੀ ਪਾਦਾ ਫੇਰ ਪਾਉਂਦੇ ਆ। ਠੰਡਾ ਹੋ ਜਾਂਦਾ ਮਾੜਾ ਹੋਰ ਮੌਸਮ, ਹਲੇ ਤਪਿਆ ਜਿਹਾ ਪਿਆ।
ਹਾਂ, ਤਾਂ ਮੈਸਾਂ ਤਾਂ ਸਹੀ ਨੇ, ਮੈਸਾਂ ਨਹੀਂ ਇੰਨੀ ਗਰਮੀ ਮੰਨਦੀਆਂ ਹੈਗੀਆਂ, ਜ਼ਿਆਦਾਤਰ ਗੈਂ ਦਾ ਹੀ ਆ। ਬਹੁਤ ਔਖਾ ਜੀ। ਮਸਾਂ ਐ ਸੀਗਾ ਹਨਾ, ਮੌਸਮ ਠੰਡਾ ਜਿਹਾ ਹੋ ਗਿਆ ਸੀਗਾ ਵੀ ਚਲੋ ਹੁਣ ਮੌਸਮ ਨਿੱਘ ਗਰਮੀ ਜੀ ਨਹੀਂ ਗੀ। ਪਰਿੰਡਾ ਤੇਰੇ ਪਾਪੇ ਨੇ ਅੱਜ ਉਹ ਪਾਇਆ ਸੀਗਾ ਇਹਦੇ ਤੇ ਪਾਣੀ ਜਿਹਾ ਸਰਫ ਵਾਲਾ, ਫੇਰ ਓਨੇ ਹੀ ਲੱਗਿਆ ਨਵੇਂ। ਦੇਖੋ, ਖਾਖਰ ਬਹੁਤ ਬੜਾ ਲੱਗਿਆ ਹੋਇਆ।
ਭੱਜ ਲੋ, ਉੱਥੇ ਲੜ ਗਿਆ ਹੈ।
ਹਾਂ, ਪੇਪਰ ਨੇ ਹਾਂ।
ਪੇਪਰ ਨੇ। ਛੁੱਟੀਆਂ ਵੀ ਕਰ ਸਕਦੇ।
ਲਓ ਜੀ, ਇੱਥੇ ਮੈਂ ਆ ਗਈ ਸੀਗੀ ਫਿਰ ਅੱਡੇ ਤੇ।
ਡਾਈ ਲੈਣੀ ਸੀ, ਡਾਈ ਲੈ ਲੈ।
ਅੱਡੇ ਤੇ ਸਹਿਜਪ੍ਰੀਤ ਦੇ ਨਾਲ ਹੀ ਆਈ ਸੀਗੀ।
ਡਾਈ ਦਿਖਾਈ
ਇੱਥੇ ਟੀਕਾ ਲਵਾਇਆ ਡਾਕਟਰ ਤੋਂ।
ਥੋੜੀ ਦੁਕਾਨ ਉਹ ਡਾਈ ਲੈਣੀ ਸੀ।
ਟੀਕਾ ਲਵਾਉਣ ਤੋਂ ਬਾਅਦ ਫਿਰ ਮੈਂ ਆ ਗਈ ਸੀਗਾ ਨਾਲ ਦੀ ਦੁਕਾਨ 'ਤੇ, ਇੱਥੋਂ ਡਾਈ ਵਗੈਰਾ ਲੈਣੀ ਸੀਗੀ ਅਤੇ ਆਪਾਂ ਨੇ ਇੱਥੇ ਖਰੀਦੀ ਡਾਈ।
ਕਵੇਰੀ ਆਹੀ ਦੇ ਦੋ ਕਵੇਰੀ। ਨੇਹਾ ਵੀ ਸੀ।
ਅਤੇ ਆਪਾਂ ਸਕੂਟਰੀ 'ਤੇ ਆਏ ਸੀਗੇ ਬੈਟਰੀ ਵਾਲੀ 'ਤੇ, ਮੋਟਰਸਾਈਕਲ ਸਾਡਾ ਸਟਾਰਟ ਨਹੀਂ ਹੋਇਆ ਹੈਗਾ, ਤਾਂ ਕਰਕੇ ਫਿਰ ਉੱਧਰੋਂ ਸਕੂਟਰੀ ਲੈ ਕੇ ਆਏ।
ਇਹ ਬਲੈਕ ਵਾਲੀ ਹੈ ਨਾ? ਕਾਲੀ। ਹਾਂ, ਇਹ ਕਿੰਨੇ ਦੀ
ਪਤਾ ਕੀ ਆ, ਅੱਜ ਨਾ ਉਹਦੇ ਪਾਪੇ ਨੇ ਮੋਟਰਸਾਈਕਲ ਧੋਤਾ, ਪਤਾ ਨਹੀਂ ਉਹਦੇ ਵਿੱਚ ਪਾਣੀ ਪੈ ਗਿਆ, ਪਤਾ ਨਹੀਂ ਕੀ ਗੱਲ, ਕੱਦਾ ਉਹਦੇ ਨਾਲ ਮੱਥਾ ਮਾਰਨ ਲੱਗਿਆ ਹੋਇਆ ਸੀ 3 ਵਜੇ ਦਾ ਅਤੇ ਉਹ ਸਟਾਰਟ ਹੀ ਨਹੀਂ ਹੋਇਆ ਹੈਗਾ।
ਸਾਡੇ ਨਹੀਂ ਖੁੱਲੇ ਹੈਗੇ।
ਸਗੋਂ ਮੈਂ ਟੀਕਾ ਲਵਾਉਣ ਨੂੰ ਵੀ ਲੇਟ ਹੋ ਗਈ। ਹਾਰ ਕੇ ਫਿਰ ਮੈਂ ਸਹਿਜਪ੍ਰੀਤ ਨੂੰ ਕਿਹਾ, ਮੈਂ ਕਿਹਾ ਵੀ ਚੱਲ ਹੈ ਨਾ ਉੱਧਰੋਂ ਸਕੂਟਰੀ ਲੈ ਲਾ, ਵੀ ਸਕੂਟਰੀ 'ਤੇ ਜਾ ਆਉਂਦੇ ਹਾਂ, ਅਤੇ ਨਹੀਂ ਵੀ ਫਿਰ ਮੇਰੇ ਧਾਰਾਂ ਟਾਈਮ ਹੋ ਜਾਣਾ, ਸਾਰੇ ਕੰਮ ਲੇਟ ਹੋ ਜਾਣੇ ਆ, ਵੀ ਜੇ ਟੀਕਾ ਲਵਾਉਣ ਨੂੰ ਲੇਟ ਹੋ ਗਏ। ਅਤੇ ਫਿਰ ਇੱਥੇ ਆਪਾਂ ਨੇ ਇਹ ਤੋਂ ਭਾਈ ਤੋਂ ਸਮਾਨ ਲੈਣ ਤੋਂ ਬਾਅਦ, ਦੁਕਾਨ ਤੋਂ ਬਾਅਦ, ਉਸ ਤੋਂ ਬਾਅਦ ਫਿਰ ਸਹਿਜਪ੍ਰੀਤ ਕਹਿੰਦਾ ਮੈਂ ਨਾ ਕੇਲੇ ਲੈ ਕੇ ਜਾਣੇ ਆ, ਸਿਓ ਮੰਗਦਾ ਸੀਗਾ ਸੱਚ ਇਹ ਪਹਿਲਾਂ।
ਕਿੱਧਰ?
ਫਿਰ ਜਦੋਂ ਉੱਥੇ ਸਿਓ ਪੁੱਛੇ, ਉਹ ਕਹਿੰਦਾ ਵੀ 120 ਰੁਪਏ ਕਿੱਲੋ, ਇੱਕ 100 ਰੁਪਏ ਕਿੱਲੋ, 120 ਰੁਪਏ ਕਿੱਲੋ।
ਉਹ ਭਾਈ ਵੀ ਖੜਾ ਹੈਗਾ। ਕਿੱਥੇ? ਟੈਂਪੂ ਵਾਲਾ।
ਫਿਰ ਮੈਂ ਕਿਹਾ ਚੱਲ, ਇਹਨੂੰ ਕਿਹਾ, ਮੈਂ ਕਿਹਾ ਤੂੰ ਐਂ ਕਰ ਕੇਲੇ ਲੈ ਲਾ, ਵੀ ਕੇਲਿਆਂ ਦਾ ਮਿਲਕ ਸ਼ੇਕ ਬਣਾ ਲਈ ਜਾ ਕੇ, ਬਨਾਨਾ ਸ਼ੇਕ, ਵੀ ਉਹ ਪੀ ਲਿਓ ਜਾ ਕੇ।
ਟੈਂਪੂ ਵਾਲਾ ਤਾਂ ਨਹੀਂ ਲੈਣਾ ਨਾ। 1 ਰੁਪਈਆ ਦਾ
ਤਾਂ ਕਰਕੇ ਫਿਰ ਆਪਾਂ ਨੇ ਉਹ ਦੁਕਾਨ ਤੋਂ ਨਾਲੇ ਲਏ ਕੇਲੇ, ਨਾਲੇ ਲਈਆਂ ਮਿਰਚਾਂ। ਮਿਰਚਾਂ ਵੀ ਨਹੀਂ, ਮੈਨੂੰ ਯਾਦ ਆ ਗਿਆ ਸੀਗਾ, ਮੈਂ ਕਿਹਾ ਮਿਰਚਾਂ ਨਹੀਂ ਲਿੱਤੀਆਂ ਉਹਨਾਂ ਨੇ, ਵੀ ਮਿਰਚਾਂ ਵੀ ਲੈਣੀਆਂ ਨੇ।
ਹੈ 20 ਰੁਪਏ ਲੈਣੀ। ਹਾਂ, 10
ਫਿਰ ਉੱਥੋਂ ਨਾਲੇ ਲਈਆਂ ਮਿਰਚਾਂ।
30 ਰੁਪਏ ਦੇ 30 ਨੇ 10।
ਅਤੇ ਆਪਣੇ ਅੱਡੇ ਦਾ ਇਹੀ ਮੌਜ ਆ ਜੀ, ਹਰ ਇੱਕ ਚੀਜ਼ ਮਿਲ ਜਾਂਦੀ ਹੈ ਇੱਥੇ, ਜਿਹੜਾ ਕੁਛ ਵੀ ਲੈਣਾ ਹੋਵੇ।
ਚੱਲੀਏ ਚੱਲੀਏ। ਕਿੱਥੇ ਸੀ?
ਅਤੇ
ਉਹ ਤਾਂ ਖਬਰ ਕਿੱਥੇ
ਆਪਾਂ ਹੁਣ ਚੱਲਦੇ ਹਾਂ ਦੁਕਾਨ ਦੇ ਉੱਤੇ, ਉੱਥੋਂ ਲੈਂਦੇ ਹਾਂ ਜਾ ਕੇ।
ਖੜ ਜਾ।
ਜਦੋਂ ਵੀ ਅੱਡੇ 'ਤੇ ਜਾਈਦਾ ਹੁਣ ਰੋਜ਼ ਦੀ ਰੋਜ਼, ਪਹਿਲਾਂ ਤਾਂ ਕੁਛ ਡਾਕਟਰ ਪੈਸੇ ਲੈ ਲੈਂਦਾ, ਕੁਛ ਇਹ ਬੱਚੇ ਖਾਣ ਨੂੰ ਰੋਜ਼ ਮੰਗਦੇ ਨੇ ਵੀ ਉੱਥੇ ਦੁਕਾਨਾਂ ਨੂੰ ਦੇਖ ਕੇ
ਕੀ ਰੇਟ ਸੀ?
150 रुपये किलो है, ये 100 रुपये किलो।
ਫਿਰ ਲੈ ਕੇ ਦੇਣਾ ਪੈਂਦਾ। ਜਦ ਮੰਗਦੇ ਨੇ, ਕਹਿ ਦਿੰਦੇ ਆ ਵੀ ਆਹ ਵੀ ਲੈ ਕੇ ਦੇ।
ਉਹ ਟੈਂਪੂ ਵਾਲਾ ਕੇਲੇ ਕੇਲੇ
ਪਰਸੋਂ ਤਾਂ ਸਾਨੂੰ ਮਿਲ ਗਿਆ ਸੀਗਾ ਆਟੋ ਵਾਲਾ, ਟੈਂਪੂ ਵਾਲਾ। ਟੈਂਪੂ 'ਚ ਸੇਬ ਸੀਗੇ ਖੁੱਲ੍ਹੇ ਪਏ, ਉਹ ਦੇ ਰਿਹਾ ਸੀਗਾ 100 ਰੁਪਏ ਦੇ 3 ਕਿੱਲੋ। ਕਾਫੀ ਸੇਬ ਚੜ੍ਹ ਗਏ ਸੀਗੇ ਉੱਥੇ ਅਤੇ ਇਹ ਤਾਂ ਭੋਰਾ ਕੁ ਦੇ ਰਹੇ ਸੀਗੇ 120 ਰੁਪਏ ਕਿੱਲੋ।
50 ਦੇ ਕਰ।
ਫਿਰ ਮੈਂ ਕਿਹਾ ਚੱਲ ਕੇਲੇ ਲੈ ਲਾ 50 ਰੁਪਏ ਦੇ। ਫਿਰ ਇਹਨਾਂ ਨੇ 50 ਰੁਪਏ ਦੇ ਕੇਲੇ ਲੈ ਤੇ ਸੀਗੇ ਅਤੇ ਚਲੋ ਘਰੇ ਆ ਕੇ ਇਹਨੇ ਬਨਾਨਾ ਸ਼ੇਕ ਬਣਾ ਲਿਆ ਸੀਗਾ, ਫਿਰ ਉਹ ਪੀ ਲਏ ਸੀਗੇ।
ਆਪੇ ਪਾ ਦੇਣੇ ਭਾਈ ਦੇ। 50 ਦੇ ਕਰ ਦੇ।
ਕੱਢੀ 50। ਹਰੀ ਮਿਰਚ ਪਾਉਣਾ। 20 ਰੁਪਏ ਦੀ ਹਰੀ ਮਿਰਚ ਕਰ ਦੇ।
20 रुपए का हरी मिर्च डाल दे।
कितना? कितना? इसका ये दे दो।
200 ग्राम। हाँ, इनका है।
इनका मैं दे चुका हूँ।
ये लीजिए, आप केले लीजिए।
ਵਿੱਚੇ ਪਾ ਦਿੰਦਾ ਮਿਰਚਾਂ ਵੀ।
अरे छोटी दूसरी प्लास्टिक में दे देगा।
ਕੀ ਕੇਲਾ ਕਾ ਕਰ ਉਹਨੂੰ ਬਣਾ ਕੇ ਦੇ ਦੀ ਮਿਲਕ ਸ਼ੇਕ।
ओ हीरो,
ओए साइकिल।
2 मिनट खड़ा, आपको बताओ क्या
केला है।
केला कितना?
बाबू, वो केला बताओ, दो जगह है, एक जगह आधा किलो है।
तीन जगह
एक मेरा ना है।
तीन जगह आधा आधा किलो।
तीनों जगह आधा किलो।
वही 1.5 किलो मैं बता रहा हूँ। 1.5 किलो केला हो गया, पूरा हो गया। एक जगह 300 ग्राम है, एक जगह 300 ग्राम है बाबू।
दो।
हाँ।
हाँ, एक जगह।
मरचा दे ना यार तू जल्दी बड़ा से हो तो गया, दे दे।
30 का।
हाँ, 200 ग्राम डालो, छोटी प्लास्टिक में डालो।
पूरा है एक जगह आधा किलो। नारियल है।
ਅੱਛਾ।
ना चालू
ਚੱਲ ਚੱਲ।
नंबर 50।
ਬੋਲਣਾ ਚੱਲ। ਤੇਰੀ ਦਾ ਮਾਸੀ ਕਹਿੰਦੀ ਸੀਗੀ ਵੀ ਜੇ ਜਾਣਾ ਅੰਮ੍ਰਿਤਸਰ ਨੂੰ ਚੱਲ, ਫਿਰ ਮੈਂ ਕਿਹਾ ਵੀ ਮੇਰਾ ਤਾਂ ਹੱਥ ਦੁਖਦਾ, ਨਾਲੇ ਨਾਲ ਧਾਰਾਂ ਵਗੈਰਾ ਵੀ ਚੋਣੀਆਂ ਨੇ, ਪੇਪਰ ਚੱਲਦੇ ਨੇ ਨਾਲੇ ਤੁਹਾਡੇ ਪੇਪਰਾਂ ਦਾ ਔਖਾ ਸੀਗਾ। ਉਹਨਾਂ ਨੇ ਅੱਜ ਸ਼ਾਮ ਨੂੰ ਜਾ ਕੇ ਕੱਲ੍ਹ ਨੂੰ ਸ਼ਾਮ ਨੂੰ ਮੁੜ ਕੇ ਆਉਣਾ, ਤਾਂ ਫਿਰ ਮੈਂ ਜਵਾਬ ਹੀ ਦਿੱਤਾ, ਚਲੋ ਜਦ ਹੁਕਮ ਆਉਣਾ ਪਰਮਾਤਮਾ ਦਾ ਉਦੋਂ ਹੀ ਜਾਣਾ। ਸਕੂਟਰ ਇਹ ਤੇ ਹਵਾ ਵਧੀਆ ਲੱਗਦੀ ਹੈ ਮੋਟਰਸਾਈਕਲ ਵਗੈਰਾ ਤੇ ਹਨਾ, ਸਕੂਟਰੀ ਤੇ।
ਚਲੋ ਜੀ, ਇੱਥੇ ਮੈਂ ਆ ਗਈ ਸੀਗੀ ਟੀਕਾ ਲਵਾ ਕੇ। ਟੀਕਾ ਲਵਾਉਣ ਤੋਂ ਬਾਅਦ ਕਾਫੀ ਟਾਈਮ ਹੋ ਗਿਆ ਸੀਗਾ, 5 ਵੱਜ ਗਏ ਸੀ ਜਦੋਂ ਮੈਂ ਮੁੜ ਕੇ ਆਈ। ਫਿਰ ਫਟਾਫਟ ਦਾਲ ਧਰੀ ਅੱਗ ਬਾਲ ਕੇ। ਮੈਨੂੰ ਐ ਸੀਗਾ ਵੀ ਦਾਲ ਵੀ ਬਣ ਜੂਗੀ, ਫਿਰ ਨਾਲੇ ਮਸ਼ੀਨ 'ਚ ਪਾਣੀ ਪਾਇਆ, ਲਾਈਟ ਆ ਗਈ ਸੀਗੀ ਅਤੇ ਫਿਰ ਕੱਪੜੇ ਨਾਲ ਦੀ ਨਾਲ ਕੱਪੜੇ ਧੋ ਹੋਈ ਗਏ, ਨਾਲ ਦੀ ਨਾਲ ਮੈਂ ਇੱਥੇ ਦਾਲ ਧਰਤੀ। ਫਿਰ ਉਸ ਤੋਂ ਬਾਅਦ ਹੀ ਧਾਰਾਂ ਚੋਣ ਗਈ ਸੀਗੀ। ਹੁਣ ਜੀ ਬਸ ਮਗਰ ਦੀ ਮਗਰ ਕੰਮ ਹੋ ਜਾਣੇ ਨੇ ਅਤੇ ਫਿਰ ਕੰਮ ਕਰਦਿਆਂ ਨੂੰ ਹਨੇਰਾ ਹੋ ਜਾਣਾ ਅਤੇ ਆਪਾਂ ਹੁਣ ਬਲੌਗ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।